ਤੇ ਜਿਹੜੇ 30 ਸਾਲ ਉਹਨੇ ਜੇਲ੍ਹ ਦੇ ਵਿੱਚ ਗਾਲੇ ਆ, ਜਿਹੜੇ ਕਿ ਮਰ ਮਰ ਕੇ ਦਿਨ ਕੱਟੇ ਆ, ਉਹ ਕਿਹੜੇ ਖਾਤੇ ਪਾਉਂਗੇ? ਅੱਜ 29 ਸਾਲਾਂ ਬਾਅਦ ਜੇਕਰ ਇਹੋ ਜਿਹਾ ਸੰਭਵ ਹੁੰਦਾਗਾ ਤੇ ਬਹੁਤ ਹੀ ਦੁਖਦਾਈ ਇਹ ਘਟਨਾ ਹੋਵੇਗੀ ਕਿ ਕਿਸੇ ਬੰਦੇ ਨੂੰ ਇਸ ਤਰ੍ਹਾਂ ਕਿ ਜਿਹੜਾ ਧੋਖੇ ਦੇ ਨਾਲ ਮਾਰਨਾ। ਜ਼ਬਾਨ ਨਹੀਂ ਕਹਿ ਰਹੀ ਕਿ ਮੈਂ ਜਿਹੜਾ ਕਿ ਇਹ ਚੀਜ਼ਾਂ ਚੱਕਾਂ ਜਾਂ ਦੱਸਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪੇ ਲੋਕਾਂ ਨੂੰ ਪਤਾ ਲੱਗ ਜਾਣਾ ਕਿ ਏਜੰਸੀਆਂ ਦੇ ਕਿਹੜੇ ਬੰਦੇ ਆ। ਅੱਜ ਤੁਹਾਨੂੰ ਜਿਹੜੀਆਂ ਦੋ ਅਹਿਮ ਖਬਰਾਂ ਸੁਣਾਉਣੇ ਆ ਵੱਡੀਆਂ, ਦੋਨੇ ਜੁੜੀਆਂ ਨੇ ਸਿੱਖ ਕੌਮ ਦੇ ਨਾਲ, ਸਿੱਖ ਧਰਮ ਦੇ ਨਾਲ। ਬੜਾ ਹੀ ਸੰਵੇਦਨਸ਼ੀਲ ਜਿਹੜਾ ਮੁੱਦਾ ਹੈਗਾ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਦੂਸਰਾ ਜੁੜਿਆ ਗਿਆ ਭਾਈ ਅਵਤਾਰ ਸਿੰਘ ਖੰਡਾ ਦੀ ਮਾਤਾ ਦੇ ਨਾਲ ਤੇ ਅੰਮ੍ਰਿਤਪਾਲ ਸਿੰਘ ਦੇ ਨਾਲ। ਐਮਪੀ ਅੰਮ੍ਰਿਤਪਾਲ ਜੋ ਖਡੂਰ ਸਾਹਿਬ ਤੋਂ ਲੋਕ ਸਭਾ ਤੋਂ ਐਮਪੀ ਆ ਤੇ ਇਸ ਵੇਲੇ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਦੋਨਾਂ ਤੇ ਨਜ਼ਰ ਮਾਰਦੇ ਆ, ਸੁਣਾਉਣੇ ਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਲੈ ਕੇ ਜਿਹੜਾ ਕੱਲ ਸੁਪਰੀਮ ਕੋਰਟ ਦੇ ਵਿੱਚ ਕੀ ਹੋਇਆ, ਉਹ ਤੁਹਾਨੂੰ ਦੱਸਦੇ ਆ। ਤੇ ਵੀਡੀਓ ਨੂੰ ਚੱਲਦੀ ਚੱਲਦੀ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਰੂਰ ਲਿਖ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਭਾਈ ਬਲਵੰਤ ਸਿੰਘ ਰਾਜੋਆਣਾ, ਜਿੰਦਾ ਸ਼ਹੀਦ ਆ, ਸਿੱਖ ਕੌਮ ਦਾ ਉਹ ਹੀਰਾ ਜਿਸ ਨੇ ਕਿ ਸਿੱਖ ਕੌਮ ਦੀ ਪੱਤ ਨੂੰ ਜਿਹੜਾ ਜਿਉਂਦਾ ਰੱਖਿਆ ਤੇ ਪੱਤ ਬਚਾਈ, ਤੇ ਅੱਜ ਉਹ ਫਾਂਸੀ ਦੇ ਬਰੂਹੇ ਤੇ ਖੜਾ ਹੈਗਾ, ਫੰਦੇ ਤੇ ਖੜਾ ਹੈਗਾ। ਬੇਸ਼ੱਕ ਉਹਨੂੰ ਅਫਸੋਸ ਨਹੀਂ, ਕਿਉਂਕਿ ਯੋਧੇ ਕੌਮ ਦੇ ਜਿਹੜੇ ਹੁੰਦੇ ਆ, ਕੌਮ ਦੇ ਲਈ ਮਰ ਮਿਟ ਜਾਂਦੇ ਆ, ਕੌਮ ਦੇ ਲਈ ਆਪਾ ਵਾਰ ਜਾਂਦੇ ਆ ਤੇ ਪਿੱਛੇ ਸੰਦੇਸ਼ ਛੱਡ ਜਾਂਦੇ ਆ ਕਿ ਸਾਡੀ ਕੌਮ ਜਿਹੜਾ ਸੰਘਰਸ਼ ਉਹਨਾਂ ਨੇ ਲੜਿਆ, ਕਿ ਸਾਡੀ ਕੌਮ ਉਹ 'ਤੇ ਖਰੀ ਉਤਰਦੀ ਆ ਜਾਂ ਫਿਰ ਦੋਗਲਿਆਂ ਦੇ ਵਿੱਚ ਸ਼ਾਮਲ ਹੁੰਦੀ ਆ। ਇੱਥੇ ਆਪਾਂ ਗੱਲਬਾਤ ਕਰਦੇ ਹਾਂ ਕਿ ਕੱਲ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਕਿ ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਇੱਕ ਤਰੀਕ ਸੀ, ਉਹਨੂੰ ਲੈ ਕੇ ਬੜਾ ਅਹਿਮ ਮੁੱਦਾ ਤੇ ਬੜਾ ਵੱਡਾ ਸਵਾਲ ਆ ਤੇ ਬੜਾ ਚਿੰਤਾਜਨਕ ਇਹ ਮੁੱਦਾ ਗਾ ਤੇ ਬੜਾ ਗੰਭੀਰ ਤੇ ਸੋਚਣ ਵਾਲਾ ਸਿੱਖ ਕੌਮ ਨੂੰ। ਉੱਥੇ ਕੇਂਦਰ ਨੇ ਹਲਫਨਾਮਾ ਵੀ ਜਿਹੜਾ ਦਾਇਰ ਕੀਤਾ ਕੱਲ ਸੁਪਰੀਮ ਕੋਰਟ ਦੇ ਵਿੱਚ, ਜਿਹੜਾ ਜਸਟਿਸ ਸੁਪਰੀਮ ਕੋਰਟ ਦੇ ਜਿਹੜਾ ਵਿਕਰਮ ਨਾਥ ਤੇ ਸੰਦੀਪ ਮਹਿਤਾ ਵੱਲੋਂ ਇੱਕ ਇਹ ਗੱਲ ਕਹੀ ਗਈ ਕਿ ਜਿਹੜਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦੀ ਜਗ੍ਹਾ ਤੇ ਕੋਈ ਘਾਤਕ ਟੀਕਾ ਲਾ ਕੇ ਜਾਂ ਗੈਸ ਚੈਂਬਰ ਰਾਹੀਂ ਜਿਹੜੀ ਮੌਤ ਦਿੱਤੀ ਜਾਵੇ।
ਬੜੀ ਦੁੱਖ ਦੀ ਗੱਲ ਆ। ਮੈਂ ਤੁਹਾਨੂੰ ਫੇਰ ਦੱਸ ਦਿੰਨਾ ਕਿ ਜਿਹੜੀ ਜੱਜਮੈਂਟ ਆਈ ਆ, ਸਾਹਮਣੇ ਨਿਕਲ ਕੇ ਖਬਰ ਇਹ ਆ ਰਹੀ ਆ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਕੋਈ ਜ਼ਹਿਰੀਲਾ ਟੀਕਾ, ਕੋਈ ਘਾਤਕ ਟੀਕਾ, ਕੋਈ ਗੈਸ ਚੈਂਬਰ ਚੜ੍ਹਾ ਕੇ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਿਆ ਜਾਵੇ। ਪਰ ਇਹਦੇ ਵਿੱਚ ਕੇਂਦਰ ਸਰਕਾਰ ਨੇ ਕਿਹਾ ਕਿ ਅਸੀਂ ਇੰਜ ਨਹੀਂ ਕਰ ਸਕਦੇ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਕੈਦੀ ਦੀ ਜਿਹੜੀ ਕਿ ਕੈਦੀ ਆ ਤੇ ਉਹਦੀ ਰਜ਼ਾ ਤੋਂ ਬਿਨਾਂ ਕੋਈ ਵੀ ਫੈਸਲਾ ਨਹੀਂ ਲੈ ਸਕਦੇ। ਤੇ ਕੇਂਦਰ ਸਰਕਾਰ ਨੇ ਇਹ ਜਿਹੜਾ ਜਵਾਬ ਦਾਖਲ ਕੀਤਾ ਕਿ ਅਸੀਂ ਇੰਜ ਨਹੀਂ ਕਰਦੇ, ਤਾਂ ਸੁਪਰੀਮ ਕੋਰਟ ਨੇ ਫਿਰ 49 ਮੁਲਕਾਂ ਦੀ ਉਦਾਹਰਨ ਦਿੱਤੀ ਆ ਅਮਰੀਕਾ ਵਰਗੇ ਦੇਸ਼ ਦੇ ਵਿੱਚ ਕਿ ਇਸ ਤਰ੍ਹਾਂ ਕੀਤਾ ਜਾਂਦਾ ਕਿਸੇ ਅਪਰਾਧੀ ਨੂੰ ਕਿ ਟੀਕਾ ਲਾ ਕੇ ਜਾਂ ਕੋਈ ਗੈਸ ਰਾਹੀਂ ਜਿਹੜਾ ਕਿ ਉਹਨੂੰ ਸਜ਼ਾ ਦਿੱਤੀ ਜਾਂਦੀ ਆ। ਪਰ ਇੱਕ ਪਾਸੇ ਕਹਿੰਦੇ ਆ ਕਿ ਦੇਸ਼ ਉਹ ਮੁਲਕ ਆ, ਇਸ ਨੂੰ ਜਿਹੜਾ ਹਿੰਦੁਸਤਾਨ ਕਹਿੰਦੇ ਆ, ਭਾਰਤ ਕਹਿੰਦੇ ਆ, ਇੰਡੀਆ ਕਹਿੰਦੇ ਆ, ਅਤੇ ਉਹ ਮੁਲਕ ਆ ਜੀ ਜਿਹੜੇ ਮੁਲਕ ਦੇ ਵਿੱਚ ਡੈਮੋਕ੍ਰੇਸੀ ਆ, ਹਰ ਇੱਕ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ। ਪਰ ਜੇਕਰ ਇਹ ਗੱਲ ਸੰਭਵ ਹੁੰਦੀ ਆ, ਸੁਪਰੀਮ ਕੋਰਟ ਤੌਰ ਤਰੀਕੇ ਬਦਲ ਸਕਦੀ ਆ, ਫਾਂਸੀ ਦੀ ਜਗ੍ਹਾ ਕੋਈ ਟੀਕੇ ਰਾਹੀਂ ਜਿਹੜੀ ਸ਼ਹਾਦਤ ਭਾਈ ਰਾਜੋਆਣਾ ਪਾ ਸਕਦਾ ਗਾ। ਇਹ ਵੱਡੀ ਖਬਰ ਆ, ਬੜੀ ਦੁਖਦਾਈ ਵੀ ਖਬਰ ਆ, ਦਿਲ ਨੂੰ ਝੰਜੋੜਨ ਵਾਲੀ ਖਬਰ ਆ। ਜਿਹੜੀ ਪੇਸ਼ੀ ਅਗਲੀ ਉਹ 11 ਨਵੰਬਰ ਤੇ ਪਾ ਦਿੱਤੀ ਆ ਤੇ ਉਹਦੇ ਉੱਪਰ ਜਿਹੜਾ ਫੈਸਲਾ ਤੈਅ ਹੋ ਜਾਣਾਗਾ। ਸੁਪਰੀਮ ਕੋਰਟ ਨੇ ਇੱਥੇ ਤੱਕ ਕਹਿ ਦਿੱਤਾ ਕਿ ਕੇਂਦਰ ਸਰਕਾਰ ਇਸ ਮਾਮਲੇ ਨੂੰ ਲੰਬਾ ਲਿਜਾਉਣਾ ਚਾਹੁੰਦੀ ਆ ਜਾਂ ਲਟਕਾਉਣਾ ਚਾਹੁੰਦੀ ਆ। ਪਰ ਬੜਾ ਇੱਕ ਵੱਡਾ ਸਵਾਲ ਆ ਇਹਦੇ ਉੱਤੇ ਕਿ ਆਖਰ ਜਿਹੜਾ 29 ਸਾਲ, 30 ਸਾਲ ਦੀ ਜੇਲ੍ਹ ਦੇ ਵਿੱਚ ਬੰਦ ਆ ਤੇ ਜਿਹੜਾ 30 ਸਾਲ ਉਹਨੇ ਜੇਲ੍ਹ ਦੇ ਵਿੱਚ ਗਾਲੇ ਆ, ਜਿਹੜੇ ਕਿ ਮਰ ਮਰ ਕੇ ਦਿਨ ਕੱਟੇ ਆ, ਉਹ ਕਿਹੜੇ ਖਾਤੇ ਪਾਉਂਗੇ? ਅੱਜ 29 ਸਾਲਾਂ ਬਾਅਦ ਜੇਕਰ ਇਹੋ ਜਿਹਾ ਸੰਭਵ ਹੁੰਦਾਗਾ ਤੇ ਬਹੁਤ ਹੀ ਦੁਖਦਾਈ ਇਹ ਘਟਨਾ ਹੋਵੇਗੀ ਕਿ ਕਿਸੇ ਬੰਦੇ ਨੂੰ ਇਸ ਤਰ੍ਹਾਂ ਕਿ ਜਿਹੜਾ ਧੋਖੇ ਦੇ ਨਾਲ ਮਾਰਨਾ ਜਾਂ ਕਿ ਇੱਕ ਆਪਾਂ ਕਹਿ ਦਈਏ ਕਿ ਮਰਦਾਂ ਵਾਲੀ ਜਿਹੜੀ ਇੱਕ ਸਿੱਖ ਕੌਮ ਦੀ ਸੋਚ ਆ, ਹੱਸ ਕੇ ਫਾਂਸੀਆਂ ਤਾਂ ਚੜ੍ਹ ਗਈ ਪਰ ਕਿਸੇ ਦੇ ਪਿੱਠ ਤੇ ਵਾਰ ਨਹੀਂ ਕੀਤਾ ਤੇ ਨਾ ਹੀ ਕਦੇ ਇਹੋ ਜਿਹਾ ਸੰਭਵ ਹੋਇਆ ਕਿ ਖਾਲਸਾ ਕਹੇ ਕਿ ਮੈਨੂੰ ਤੁਸੀਂ ਰਾਤੇ ਸੁੱਤੇ ਪਏ ਦੇ ਟੀਕਾ ਲਾ ਦਿਓ ਤੇ ਮੈਂ ਜਿਹੜਾ ਮਰ ਜਾਵਾਂ, ਤੇ ਜਾਂ ਕੋਈ ਗੈਸ ਜ਼ਹਿਰੀਲੀ ਚੜ੍ਹਾ ਕੇ ਮਾਰ ਦਿੱਤਾ ਜਾਵੇ। ਇਹ ਸਭ ਤੋਂ ਵੱਡੀ ਦੁਖਦਾਈ ਘਟਨਾ ਹੋਵੇਗੀ ਜੇਕਰ ਇਹੋ ਜਿਹਾ ਹੁੰਦਾਗਾ। ਫਾਂਸੀ ਦੇ ਰੱਸੇ ਹਮੇਸ਼ਾ ਸਿੱਖਾਂ ਨੇ ਆਪਣੇ ਗਲਾਂ ਦੇ ਵਿੱਚ ਪਵਾਏ ਆ ਇਸ ਆਜ਼ਾਦੀ ਦੇ ਲਈ, ਪਰ ਅੱਜ ਉਹ ਜਿਹੜਾ ਤੌਰ ਤਰੀਕਾ ਗਾ, ਆਪਾਂ ਕਹਿੰਦੇ ਕਿ ਇੱਕ ਸਿੱਖ ਕੌਮ ਨੂੰ ਜਿਹੜਾ ਇੱਕ ਬੁਜ਼ਦਿਲ ਕੌਮ ਕਿਹਾ ਜਾਊਗਾ।
ਕਿਉਂਕਿ ਸਿੱਖਾਂ ਨੇ ਹੱਸ ਹੱਸ ਕੇ ਫਾਂਸੀਆਂ ਦੇ ਰੱਸੇ ਚੁੰਮੇ ਆ। ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਜਦੋਂ ਫਾਂਸੀ ਦੀ ਸਜ਼ਾ ਹੁੰਦੀ ਆ, ਜੇਲ੍ਹ ਦੇ ਵਿੱਚ ਲੱਡੂ ਵੰਡਦੇ ਆ, ਬਰਫੀਆਂ ਵੰਡਦੇ ਆ ਤੇ ਹੱਸ ਹੱਸ ਕੇ ਫਾਂਸੀ ਤੇ ਚੜ੍ਹਦੇ ਆ। ਦੂਸਰੇ ਪਾਸੇ ਸ਼ਹੀਦ ਭਗਤ ਸਿੰਘ ਨੇ ਵੀ ਰੱਸਾ ਚੁੰਮਿਆ, ਉਹ ਵੀ ਫਾਂਸੀ ਦਾ। ਭਾਈ ਕਰਤਾਰ ਸਿੰਘ ਸਰਾਭਾ ਨੇ ਵੀ ਰੱਸਾ ਚੁੰਮਿਆ, ਉਹ ਵੀ ਫਾਂਸੀ ਦਾ। ਸ਼ਹੀਦ ਭਾਈ ਊਧਮ ਸਿੰਘ ਨੂੰ ਜੇਕਰ ਮੌਤ ਦਿੱਤੀ ਗਈ ਤਾਂ ਵੀ ਫਾਂਸੀ ਦਾ ਰੱਸਾ ਚੁੰਮਿਆ। ਮੈਂ ਕਿਹਦਾ ਕਿਹਦਾ ਨਾਂ ਦੱਸਾਂ, ਬੜੇ ਯੋਧਿਆਂ ਨੇ ਜਿਹੜਾ ਇਸ ਦੇਸ਼ ਦੇ ਲਈ, ਇਸ ਕੌਮ ਦੇ ਲਈ ਆਪਣੀਆਂ ਕੁਰਬਾਨੀਆਂ ਕੀਤੀਆਂ ਤੇ ਫਾਂਸੀਆਂ ਦੇ ਫੰਦੇ ਉੱਤੇ ਲੱਗ ਗਏ ਤੇ ਕੋਈ ਡਰ ਨਹੀਂ ਤੇ ਕੋਈ ਸ਼ਿਕਵਾ ਨਹੀਂ। ਪਰ ਹੁਣ ਸਭ ਤੋਂ ਵੱਡਾ ਡਰ ਤੇ ਸ਼ਿਕਵਾ ਇਹ ਬਣਿਆ ਕਿ ਤੁਸੀਂ ਇੱਕ ਬੰਦਾ ਜਿਉਂਦਾ ਤੇ ਉਹਨੂੰ ਬਾਅਦ ਵਿੱਚ ਕਹਿ ਦਿੰਦੇ ਹੋ ਜੀ ਇਹਦੀ ਅਟੈਕ ਦੇ ਨਾਲ ਮੌਤ ਹੋ ਗਈ। ਇਹ ਘਟਨਾਵਾਂ ਸਿੱਖਾਂ ਦੇ ਨਾਲ ਪਹਿਲਾਂ ਵਾਪਰ ਚੁੱਕੀਆਂ ਨੇ। ਇਸ ਤੋਂ ਸਾਫ਼ ਜ਼ਾਹਰ ਇਹ ਹੁੰਦਾ ਕਿ ਕਈ ਅਨੇਕਾਂ ਸਿੱਖ ਨੇ ਜਿਹੜੇ ਸੂਰਮੇ ਨੇ ਜਿਹੜੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਇਸ ਤਰ੍ਹਾਂ ਹੀ ਮਾਰਿਆ ਗਿਆ ਹੋਣਾ। ਬਾਅਦ ਦੇ ਵਿੱਚ ਉਹ ਦੱਸਿਆ ਜਾ ਰਿਹਾ ਸੀ ਕਿ ਜੀ ਇਹਦਾ ਅਟੈਕ ਹੋ ਗਿਆ, ਫਲਾਨਾ ਹੋ ਗਿਆ, ਧਮਕਾ ਹੋ ਗਿਆ। ਭਾਈ ਹਰਿੰਦਰ ਸਿੰਘ ਮਿੰਟੂ ਬੁੜੈਲ ਜੇਲ੍ਹ ਜੋ ਭੱਜ ਕੇ ਗਿਆ ਸੀ ਤੇ ਉਸ ਦਾ ਵੀ ਜਿਹੜਾ ਲੱਗਦਾ ਗਾ ਹੋਣਾ ਇਹਨਾਂ ਕਾਰਨਾਂ ਤੋਂ ਕਿ ਇਹ ਕੰਮ ਹੋਇਆ ਹੋਣਾ। ਭਾਈ ਅਵਤਾਰ ਸਿੰਘ ਖੰਡੇ ਦੇ ਨਾਲ ਕਿਹਾ ਜਾ ਰਿਹਾ ਕਿ ਯੂਕੇ ਦੇ ਵਿੱਚ ਉਹਨੂੰ ਜ਼ਹਿਰੀਲੀ ਚੀਜ਼ ਦਿੱਤੀ ਗਈ ਆ, ਉਹਨੂੰ ਜਿਹੜਾ ਕਿ ਮੌਤ ਦੇ ਘਾਟ ਉਤਾਰਿਆ ਗਿਆ। ਅੱਜ ਸਿੱਖਾਂ ਦੇ ਨਾਲ ਆਹ ਕੁਝ ਹੋ ਰਿਹਾ ਤੇ ਇਹ ਜਿਹੜਾ ਪਿੱਛੇ ਨੀਤੀ ਆ, ਮੈਂ ਇਹਨਾਂ ਦੋਸ਼ੀ ਸਮਝੂਗਾ ਬਾਦਲ ਕਿਆਂ ਨੂੰ। ਕਿਉਂ ਸਮਝੂਗਾ ਕਿ 25 ਸਾਲ ਰਾਜ ਕੀਤਾ ਤੁਸੀਂ, ਪਰ ਉਦੋਂ ਤੁਸੀਂ ਬੰਦੀ ਸਿੰਘ ਨਹੀਂ ਛੁਡਾ ਸਕੇ। ਭਾਈ ਬਲਵੰਤ ਸਿੰਘ ਰਾਜੋਆਣੇ ਨਾਲ ਤੁਸੀਂ ਧੋਖਾ ਕੀਤਾ, ਬਹੁਤ ਵੱਡਾ ਵਿਸ਼ਵਾਸਘਾਤ ਕੀਤਾ ਤੇ ਅੱਜ ਬਾਅਦ ਦੇ ਵਿੱਚ ਫਿਰ ਤੁਸੀਂ ਉਹਨਾਂ ਸ਼ਹੀਦਾਂ ਦੇ ਨਾਂ ਤੇ ਜਿਹੜਾ ਰੋਟੀਆਂ ਸੇਕਦੇ ਹੋ। ਤੇ ਅੱਜ ਜਦੋਂ ਤੁਹਾਡੀ ਸੈਂਟਰ ਦੇ ਵਿੱਚ ਸਰਕਾਰ ਸੀ, ਪੰਜਾਬ ਦੇ ਵਿੱਚ ਵੀ, ਸੈਂਟਰ ਦੇ ਵਿੱਚ ਵੀ, ਤੁਸੀਂ ਉਦੋਂ ਰਿਹਾ ਕਰਵਾ ਸਕਦੇ ਸੀ ਸਿੱਖਾਂ ਨੂੰ, ਪਰ ਉਦੋਂ ਤੁਸੀਂ ਅੱਤਵਾਦੀ ਦੱਸਦੇ ਰਹੇ ਹੋ ਖੁਦ। ਤੁਹਾਡਾ ਦੋਗਲਾ ਚਿਹਰਾ ਇਹ ਨੰਗਾ ਹਮੇਸ਼ਾ ਹੁੰਦਾ ਰਿਹਾ। ਪਰ ਜੋ ਬੁਜ਼ਦਿਲ ਲੋਕ ਨੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਆ, ਜੋ ਕੱਲ੍ਹ ਦੀ ਸੁਪਰੀਮ ਕੋਰਟ ਦੇ ਵਿੱਚ ਸਜ਼ਾ ਟਾਲੀ ਗਈ ਆ, ਉਹ ਦੱਸਿਆ ਜਾ ਰਿਹਾ ਸੂਤਰਾਂ ਦੇ ਮੁਤਾਬਕ ਇੱਥੇ ਆਪਣੇ ਜਿਹੜੇ ਤਿਉਹਾਰ ਆ ਰਹੇ ਆ ਦੀਵਾਲੀ, ਉਹਨੂੰ ਲੈ ਕੇ ਜਿਹੜਾ ਇਹ ਤਰੀਕ ਆ ਜਿਹੜੀ 11 ਨਵੰਬਰ ਤੇ ਪਾਈ ਗਈ ਆ। ਹੁਣ 11 ਨਵੰਬਰ ਨੂੰ ਜਿਹੜਾ ਇਹ ਲੱਗਦਾ ਕਿ ਇੱਕ 11 ਨਵੰਬਰ 2025 ਉਹ ਦਿਨ ਹੋਵੇਗਾ ਜਦੋਂ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਇਹਨਾਂ ਤਿੰਨਾਂ ਦੇ ਵਿੱਚੋਂ ਫਾਂਸੀ ਦੀ ਸਜ਼ਾ, ਫਾਂਸੀ ਦਿੱਤੀ ਜਾਂਦੀ ਆ ਤੇ ਜਾਂ ਫਿਰ ਕੋਈ ਘਾਤਕ ਟੀਕਾ ਲਾਇਆ ਜਾਂਦਾ, ਫਿਰ ਜਾਂ ਫਿਰ ਕੋਈ ਜਿਹੜੀ ਜ਼ਹਿਰੀਲੀ ਗੈਸ ਚੜ੍ਹਾ ਕੇ ਜਿਹੜਾ ਉਹਦਾ ਆਪਾਂ ਇਹ ਕਹਿ ਦਈਏ ਕਿ ਖਤਮ ਕੀਤਾ ਜਾਂਦਾ।
ਬੜੇ ਦੁੱਖ ਦੀ ਗੱਲ ਆ, ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ, ਬੜੇ ਦੁੱਖ ਦੇ ਨਾਲ ਗੱਲਾਂ ਤੁਹਾਨੂੰ ਸੁਣਾਉਣੀਆਂ ਪੈ ਰਹੀਆਂ। ਦੂਸਰੀ ਆਪਾਂ ਗੱਲ ਕਰਦੇ ਆ ਭਾਈ ਅਵਤਾਰ ਸਿੰਘ ਖੰਡਾ, ਜੋ ਕਿ ਯੂਕੇ ਦੇ ਵਿੱਚ ਸ਼ਹੀਦ ਕੀਤਾ ਗਿਆ। ਉਹ ਵੀ ਦੱਸਿਆ ਜਾ ਰਿਹਾ ਕਿ ਉਹਨੂੰ ਜਿਹੜਾ ਕਿ ਜ਼ਹਿਰ ਦੇ ਕੇ ਜਿਹੜਾ ਸ਼ਹੀਦ ਕੀਤਾ ਗਿਆ। ਪਰ ਅੱਜ ਅਵਤਾਰ ਸਿੰਘ ਖੰਡਾ ਦੀ ਮਾਤਾ ਕੁਝ ਗੈਂਗ ਦੇ ਨਾਲ ਰਲ ਕੇ ਜਿਹੜਾ ਇਹ ਸਾਰਾ ਦੋਸ਼ ਭਾਈ ਅੰਮ੍ਰਿਤਪਾਲ ਸਿੰਘ ਤੇ ਸਿੱਟ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕਤਲ ਕਰਵਾਇਆ। ਬੜੀ ਦੁੱਖ ਦੀ ਗੱਲ ਆ। ਤੇ ਉਹ ਅੰਮ੍ਰਿਤਪਾਲ ਸਿੰਘ ਜਿਹਦਾ ਕਿ ਜ਼ਿਕਰ ਭਾਈ ਅਵਤਾਰ ਸਿੰਘ ਖੰਡਾ ਆਪਣੀ ਵੀਡੀਓ ਦੇ ਵਿੱਚ ਬਾਰ-ਬਾਰ ਕਰਦਾ ਕਿ ਪੰਜ ਜਣਿਆਂ ਦੇ ਵਿੱਚੋਂ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਣਿਆ। ਫਿਰ ਮੈਂ ਮਾਤਾ ਜੀ ਨੂੰ ਪੁੱਛਣਾ ਚਾਹਣਾ, ਇਸ ਗੱਲ ਦਾ ਜਵਾਬ ਦੇ ਦਿਓ ਕਿ ਭਾਈ ਫਿਰ ਦੀਪ ਸਿੱਧੂ ਅੰਮ੍ਰਿਤਪਾਲ ਨੇ ਸ਼ਹੀਦ ਕਰਾ ਦਿੱਤਾ, ਹਰਦੀਪ ਸਿੰਘ ਨਿੱਜਰ ਅੰਮ੍ਰਿਤਪਾਲ ਨੇ ਸ਼ਹੀਦ ਕਰਾ ਦਿੱਤਾ, ਭਾਈ ਪਰਮਜੀਤ ਸਿੰਘ ਪੰਜਵੜ ਅੰਮ੍ਰਿਤਪਾਲ ਨੇ ਸ਼ਹੀਦ ਕਰਾ ਦਿੱਤਾ, ਜਾਂ ਸਿੱਧੂ ਮੂਸੇਵਾਲਾ ਪੰਜਾਬ ਦੇ ਵਿੱਚ ਨੰਗਲ ਅੰਬੀਆਂ ਕਿੰਨੇ ਕਤਲ ਹੋਏ ਆ ਜਾਂ ਅੱਜ ਹੋ ਰਹੇ ਆ, ਤੇ ਤੁਸੀਂ ਇੱਕ ਗੈਂਗ ਦੇ ਧੱਕੇ ਚੜ੍ਹ ਕੇ ਜਾਂ ਏਜੰਸੀਆਂ ਦੇ ਧੱਕੇ ਚੜ੍ਹ ਕੇ ਮਾਤਾ ਜੀ ਇਹੋ ਜਿਹੇ ਸ਼ਬਦ ਬੋਲ ਰਹੇ ਹੋ ਕਿ ਅੱਜ ਤੁਸੀਂ ਉਹ ਤੁਹਾਡਾ ਪੁੱਤ ਤੁਸੀਂ ਕਹਿੰਦੇ ਹੋ, ਪਰ ਉਹ ਦੇਸ਼ ਦਾ ਪੁੱਤ ਆ, ਉਹ ਦੇਸ਼ ਕੌਮ ਦੇ ਸਿੱਖਾਂ ਦਾ ਭਰਾ ਗਾ, ਜਿਹੜਾ ਕਿ ਸ਼ਹੀਦਾਂ ਦੀ ਕਤਾਰ ਦੇ ਵਿੱਚ ਖੜਾ ਹੋ ਗਿਆ। ਮਾਤਾ ਜੀ, ਅੱਜ ਤੁਸੀਂ ਉਸ ਅਵਤਾਰ ਸਿੰਘ ਖੰਡੇ ਦੀ ਕੁਰਬਾਨੀ ਉੱਤੇ ਕਲੰਕ ਨਾ ਲਾਓ। ਲੋਕਾਂ ਨੂੰ ਇਹ ਨਾ ਕਹੋ ਤੁਸੀਂ ਇੱਕ ਗੈਂਗ ਦੇ ਨਾਲ ਰਲੇ ਹੋ। ਉਹ ਗੈਂਗ ਕਿਹੜਾ ਹੈਗਾ? ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਸੰਦ ਨਹੀਂ ਕਰਦਾ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਪਹੁੰਚਾਇਆ, ਜਿਹੜਾ ਕਿ ਸਾੜਾ ਗਾ ਕਿ ਸਾਥੋਂ 70 72 ਸਾਲਾਂ ਤੋਂ ਕੁਝ ਨਹੀਂ ਹੋਇਆ, ਕਿਸੇ ਦੀ 53 58 ਸਾਲ ਦੀ ਉਮਰ ਹੋ ਗਈ, ਉਹਨਾਂ ਤੋਂ ਕੁਝ ਨਹੀਂ ਹੋਇਆ। ਮਾਤਾ ਜੀ, ਜਾਂ ਤਾਂ ਸਿੱਧੀ ਜਿਹੀ ਗੱਲ ਆ, ਤੁਹਾਨੂੰ ਖਰੀਦ ਲਿਆ ਏਜੰਸੀਆਂ ਨੇ, ਤੇ ਜਾਂ ਫਿਰ ਤੁਸੀਂ ਧੱਕੇ ਚੜ੍ਹ ਗਏ ਉਸ ਇੱਕ ਇਹੋ ਜਿਹੇ ਗੈਂਗ ਦੇ ਜਿਨ੍ਹਾਂ ਨੇ ਕਿ ਤੁਹਾਡਾ ਬ੍ਰੇਨ ਵਾਸ਼ ਕਰ ਦਿੱਤਾ, ਤੁਹਾਡੇ ਇੱਕ ਦਿਮਾਗ ਦੇ ਵਿੱਚ ਇਹ ਗੱਲ ਬਿਠਾ ਦਿੱਤੀ ਆ ਕਿ ਇਹਦਾ ਅੰਮ੍ਰਿਤਪਾਲ ਦੋਸ਼ੀ ਆ। ਇਹ ਬੜੇ ਦੁੱਖ ਨਾਲ ਮੈਨੂੰ ਅੱਜ ਗੱਲਾਂ ਕਹਿਣੀਆਂ ਪੈ ਰਹੀਆਂ। ਜ਼ਬਾਨ ਨਹੀਂ ਕਹਿ ਰਹੀ ਕਿ ਮੈਂ ਜਿਹੜਾ ਕਿ ਇਹ ਚੀਜ਼ਾਂ ਚੱਕਾਂ ਜਾਂ ਦੱਸਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪੇ ਲੋਕਾਂ ਨੂੰ ਪਤਾ ਲੱਗ ਜਾਣਾ ਕਿ ਏਜੰਸੀਆਂ ਦੇ ਕਿਹੜੇ ਬੰਦੇ ਆ। ਤੇ ਅੱਜ ਅਮਰੀਕਾ ਅਜਨਾਲੇ ਵਰਗੇ ਕਹਿੰਦੇ ਆ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਸ ਲੈਂਦਾ, ਤੇ ਭਾਈ ਤੂੰ ਜਾ ਕੇ ਬਹਿ ਜਾ, ਐਸ ਲੈ ਲਾ। ਤੂੰ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਬਹਿ ਕੇ ਵੇਖ ਲੈ, ਐਸ ਲੈ ਲਾ।
ਤੁਸੀਂ ਸਰਕਾਰਾਂ ਦੇ ਹੱਥ ਠੋਕੇ ਬਣ ਕੇ ਸਰਕਾਰਾਂ ਤੋਂ ਜਿਹੜਾ ਚੋਰੀ ਛੁਪੇ ਜਿਹੜਾ ਤੁਸੀਂ ਉਹਨਾਂ ਨਾਲ ਮਿਲਣੀਆਂ ਕਰਦੇ ਹੋ, ਸਾਰਾ ਲੋਕਾਂ ਦੇ ਜੱਗ ਜ਼ਾਹਰ ਆ। ਅੱਜ ਤੁਹਾਨੂੰ ਅੰਮ੍ਰਿਤਪਾਲ ਸਿੰਘ ਕਿਉਂ ਚੁੱਭ ਰਹੇ ਆ? ਅੱਜ ਤੁਹਾਨੂੰ ਦੂਜਾ ਤੀਜਾ ਕਿਉਂ ਨਹੀਂ ਦਿਸ ਰਿਹਾ? ਜਿਨ੍ਹਾਂ ਨੇ ਕਤਲੇਆਮ ਕਰਾਏ ਤੁਹਾਨੂੰ ਉਹ ਨਹੀਂ ਦਿਸ ਰਿਹਾ। ਜਿਨ੍ਹਾਂ ਨੇ 1978 ਤੋਂ ਲੈ ਕੇ ਬਰਗਾੜੀ ਤੱਕ ਸਿੰਘ ਸ਼ਹੀਦ ਕਰਾਏ ਤੁਹਾਨੂੰ ਉਹ ਨਹੀਂ ਦਿਸ ਰਹੇ। ਸਿਰਫ ਇੱਕ ਅੰਮ੍ਰਿਤਪਾਲ ਦਿਸ ਰਿਹਾ ਹੈਗਾ। ਹੁਣ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਸ਼ਹੀਦ ਕਰਵਾ ਕੇ ਮਰਵਾ ਕੇ ਹਟਣਾਗਾ। ਬੜੇ ਦੁੱਖ ਦੀ ਗੱਲ ਆ ਜਦੋਂ ਇਹ ਗੱਲਾਂ ਚੱਲਦੀਆਂ ਨੇ ਅੱਜ ਆ। ਪਰ ਸਭ ਤੋਂ ਸਿਆਣਪ ਉਹ ਹੁੰਦੀ ਆ, ਮੈਂ ਦੇਖਿਆ ਕਿ ਬੜੇ ਬੜੇ ਸ਼ਹੀਦ ਹੋਏ ਆ ਇੱਥੇ ਇਸ ਕੌਮ ਦੇ ਵਿੱਚ ਆ। ਕਿਤੇ ਸ਼ਹੀਦ ਦੀ ਮਾਂ ਨੇ, ਕਿਤੇ ਸ਼ਹੀਦ ਦੇ ਪੁੱਤ ਨੇ ਜਾਂ ਸ਼ਹੀਦ ਦੇ ਪਿਤਾ ਨੇ ਅੱਜ ਤੱਕ ਇਹ ਗੱਲਾਂ ਨਹੀਂ ਉਭਾਰੀਆਂ ਜਿਹੜੀਆਂ ਕਿ ਅਵਤਾਰ ਸਿੰਘ ਖੰਡਾ ਦੀ ਮਾਤਾ ਉਭਾਰ ਰਹੀ ਆ। ਅੱਜ ਤੱਕ ਮੈਨੂੰ ਇੱਕ ਸ਼ਹੀਦ ਨੇ ਦੱਸਿਓ ਕਿ ਕਿਸੇ ਨੇ ਲਾਂਭਾ ਦਿੱਤਾ ਹੋਵੇ ਕਿ ਸਾਡਾ ਸਿੱਖ ਜਾਂ ਸਾਡਾ ਫਲਾਨਾ ਕਿ ਫਲਾਨੇ ਸਿੰਘ ਨੇ ਮਰਵਾ ਦਿੱਤਾ। ਤੇ ਪਰ ਬੜੇ ਦੁੱਖ ਦੀ ਗੱਲ ਆ, ਤੇ ਅੱਜ ਜਿਹੜਾ ਕਿ ਸਟੇਜਾਂ ਤੇ ਇਹ ਗੱਲ ਬੋਲਣੀ, ਇਹ ਮਾਤਾ ਦੀ ਸ਼ੋਭਾ ਨਹੀਂ ਦਿੰਦੀ। ਇਸ ਤੋਂ ਚੁੱਪ ਰਹਿੰਦੇ ਤੁਸੀਂ, ਤੁਹਾਡਾ ਸਤਿਕਾਰ 100 ਗੁਣੇ ਹੋਣਾ ਸੀ। ਤੇ ਅੱਜ ਤੁਸੀਂ ਆਪਣਾ ਸਤਿਕਾਰ, ਆਪਣਾ ਰੁਤਬਾ ਘਟਾ ਕੇ ਜਿਹੜਾ ਜ਼ੀਰੋ ਲੈਵਲ ਤੇ ਕਰ ਲਿਆ ਇੱਕ ਉਹ ਗੈਂਗ ਪਾਰਟੀ ਨਾਲ ਰਲ ਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਨੇ ਜਿਹੜੇ ਕਿ ਮੈਂ ਤੁਹਾਨੂੰ ਦੁਖਦਾਈ ਖਬਰਾਂ ਸੁਣਾਈਆਂ ਨੇ, ਮੁੱਦੇ ਸੁਣਾਏ ਆ ਭਖਦੇ ਜਿਹੜੇ ਅੱਜ ਦੇ ਆ, ਤੇ ਇਹਨਾਂ ਤੇ ਗੌਰ ਕਰਨ ਵਾਲੀ ਵੀ ਆ, ਸੋਚਣ ਵਾਲੀ ਵੀ ਆ, ਵਿਚਾਰ ਕਰਨ ਵਾਲੀ ਵੀ ਆ। ਆਉਣ ਵਾਲੀ 11 ਨਵੰਬਰ ਤੋਂ ਪਹਿਲਾਂ ਪਹਿਲਾਂ ਸਿੱਖ ਕੌਮ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ ਤੇ ਇਕੱਠੇ ਹੋ ਕੇ ਜਿਹੜਾ ਇੱਕ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਭਾਈ ਰਾਜੋਆਣਾ ਦੀ ਫਾਂਸੀ ਰੁਕਵਾਉਣ ਲਈ ਜਿਹੜਾ ਜ਼ਰੂਰ ਮੰਗ ਪੱਤਰ ਦੇਣਾ ਚਾਹੀਦਾ। ਕੱਲਾ ਮੰਗ ਪੱਤਰ ਨਹੀਂ, ਕੱਲੀ ਨਿੰਦਿਆ ਨਹੀਂ ਕਿ ਨਿੰਦਿਆ ਕਰਦੇ ਹਾਂ ਅਸੀਂ, ਫਲਾਨਾ ਕਰਦੇ ਹਾਂ, ਧਮਕਾ ਕਰਦੇ ਹਾਂ। ਇੱਕ ਸਿੱਖ ਕੌਮ ਨੂੰ ਇਕੱਠਾ ਹੋਣਾ ਚਾਹੀਦਾ। ਤੇ ਤੁਸੀਂ ਆਪਣੇ ਕਮੈਂਟ ਜ਼ਰੂਰ ਲਿਖਿਓ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।